ਹਾਂਜੀ, welcome back to our YouTube channel Youth of Punjab. So ਅੱਜ ਆਪਾਂ ਗੱਲ ਕਰਦੇ ਹਾਂ ਕਿ ਯਾਰ ਹਜੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਲੋਕ ਕਿਉਂ ਭੱਜੀ ਜਾਂਦੇ ਆ ਕੈਨੇਡਾ ਨੂੰ, ਜਾਂ ਲੋਕ ਕਿਉਂ ਨਹੀਂ ਛੱਡ ਰਹੇ ਇਹ ਕਹਿਣਾ ਕਿ ਅਸੀਂ ਜਾਣਾ ਹੀ ਜਾਣਾ ਕੈਨੇਡਾ। ਉਹਦੇ ਕੀ ਕਾਰਨ ਨੇ, ਕੀ ਲੋਕ ਸੋਚਦੇ ਆ ਕਿ ਅਸੀਂ ਕਿਉਂ ਜਾਣਾ, ਉਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ। ਕਈ ਪੁਆਇੰਟਸ ਨੇ ਜਿਹਦੇ ਕਰਕੇ ਲੋਕ ਹਜੇ ਵੀ ਕੈਨੇਡਾ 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 ਕਰੀ ਜਾਂਦੇ ਆ ਵੀ ਜਾਣਾ ਹੀ ਜਾਣਾ, ਸਾਡਾ ਸਰਦਾ ਨਹੀਂ ਜਾਏ ਬਿਨਾਂ। ਸੋ ਉਹਦੇ ਕੀ ਕੀ ਕਾਰਨ ਆ? ਸੋ ਸਭ ਤੋਂ ਪਹਿਲਾ ਜਿਹੜਾ ਪੁਆਇੰਟ ਹੈਗਾ, ਬਹੁਤ ਸਾਰੇ ਲੋਕਾਂ ਦਾ ਕਹਿਣਾ, ਜਾਂ ਤਾਂ ਤੁਸੀਂ ਸੱਚ ਮੰਨ ਲਓ ਜਾਂ ਬਹਾਨੇ ਮੰਨ ਲਓ, ਕਿ ਇੱਥੇ ਸਾਨੂੰ ਜੌਬਸ ਨਹੀਂ ਮਿਲ ਰਹੀਆਂ, ਸਾਡੀ ਗ੍ਰੈਜੂਏਸ਼ਨ ਕੀਤੀ ਆ, ਮਾਸਟਰ ਕੀਤੀ ਆ, ਸਾਨੂੰ ਕੋਈ ਨੌਕਰੀ ਨਹੀਂ ਮਿਲ ਰਹੀ ਪੰਜਾਬ ਜਾਂ ਇੰਡੀਆ ਦੇ ਵਿੱਚ। ਚੱਲ ਜੇ ਮਿਲ ਵੀ ਰਹੀ ਆ ਤਾਂ ਦਸ ਤੋਂ ਪੰਦਰਾਂ ਜਾਂ ਵੀਹ ਹਜ਼ਾਰ ਤੱਕ ਸਾਨੂੰ ਜਿਹੜੀ ਆ ਨੌਕਰੀ ਮਿਲ ਰਹੀ ਆ, ਜਿਹਦੇ 'ਚ ਸਾਡੇ ਜਿਹੜੇ ਘਰ ਦੇ ਗੁਜ਼ਾਰੇ ਆ ਜਾਂ ਸਾਡੇ ਜਿਹੜੇ ਸੁਪਨੇ ਸੋਚੇ ਹੋਏ ਆ ਜ਼ਿੰਦਗੀ ਦੇ ਕਿ ਅਸੀਂ ਅੱਗੇ ਜਾ ਕੇ ਕੀ ਕਰਨਾ ਉਹ, ਜਾਂ ਅਸੀਂ ਜ਼ਿੰਦਗੀ 'ਚ ਕੀ ਪਾਉਣਾ ਚਾਹੁੰਦੇ ਆ, ਪੂਰੇ ਨਹੀਂ ਹੁੰਦੇ ਇੰਨੀ ਸੈਲਰੀ ਦੇ ਨਾਲ। ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਸਾਡਾ ਘਰ ਹੀ ਮਸਾਂ ਚੱਲਦਾ ਹਨਾ ਇੰਨੇ ਪੈਸਿਆਂ ਦੇ ਨਾਲ। ਸੋ ਉਹ ਉਹ ਲੋਕ ਕਹਿੰਦੇ ਆ ਕਿ ਅਸੀਂ ਕੈਨੇਡਾ ਜਾ ਕੇ ਆਪਦਾ ਕੈਰੀਅਰ ਬਣਾਉਣਾ, ਅਸੀਂ ਉੱਥੇ ਵਧੀਆ ਜੌਬ ਕਰਾਂਗੇ, ਸਾਡਾ ਅੱਗੇ ਜਾ ਕੇ ਸਾਡੇ ਜ਼ਿੰਦਗੀ ਦੇ ਜਿਹੜੇ ਸੁਪਨੇ ਆ ਉਹ ਪੂਰੇ ਹੋਣਗੇ, ਅਸੀਂ ਤਾਂ ਕੈਨੇਡਾ ਚੱਲੇ ਆ। ਸੋ ਕਿਤੇ ਨਾ ਕਿਤੇ ਇਹ ਗੱਲ ਸੱਚ ਵੀ ਆ। ਬਹੁਤ ਸਾਰੇ ਲੋਕ ਆ ਜਿਹੜੇ ਮਤਲਬ ਕਿ ਉਹ ਜੌਬ ਦੀ ਟਰਾਈ ਕਰਦੇ ਆ, ਜੌਬ ਉਹਨਾਂ ਨੂੰ ਨਹੀਂ ਮਿਲਦੀ, ਉਹਨਾਂ ਦੀ ਮਾਸਟਰਸ ਕੀਤੀ ਹੁੰਦੀ ਆ ਹਨਾ, ਗ੍ਰੈਜੂਏਸ਼ਨ ਕੀਤੀ ਹੁੰਦੀ ਆ, ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਚਲੋ ਨਹੀਂ ਗੁਜ਼ਾਰਾ ਹੁੰਦਾ। ਪਰ ਬਹੁਤ ਸਾਰੇ ਲੋਕ ਇੰਡੀਆ ਦੇ ਵਿੱਚ ਵੀ ਲੱਖ ਲੱਖ ਰੁਪਏ ਦੀ ਜੌਬ ਕਰਦੇ ਆ। ਉਹ ਡਿਪੈਂਡ ਕਰਦਾ ਹਨਾ ਤੁਹਾਡੇ ਕਿਹੋ ਜਿਹੀ ਸਿਚੁਏਸ਼ਨ ਆ। ਚਲੋ ਇਹ ਗੱਲ ਨੂੰ ਛੱਡੋ, ਬਹੁਤੇ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਕੈਨੇਡਾ ਜਾਣਾ ਤਾਂ ਸਾਨੂੰ ਉੱਥੇ ਵਧੀਆ ਜਿਹੜਾ ਕੈਰੀਅਰ ਸਾਡਾ ਵਧੀਆ ਹੋਊਗਾ, ਸਾਡੀ ਜ਼ਿੰਦਗੀ ਵਧੀਆ ਹੋਊਗੀ। ਇਹ ਸਭ ਤੋਂ ਪਹਿਲਾ ਪੁਆਇੰਟ ਸੀ। ਇਹ ਜਿਹੜਾ ਹੈਗਾ ਦੂਜਾ ਪੁਆਇੰਟ, ਉਹ ਹੈਗਾ ਕੈਨੇਡਾ ਦਾ ਭੂਤ, ਕਿ ਬਹੁਤੇ ਲੋਕਾਂ ਨੂੰ ਹਜੇ ਵੀ ਕੈਨੇਡਾ ਦਾ ਭੂਤ ਚੁੰਬੜਿਆ ਹੋਇਆ, ਜਿਹੜਾ ਕਿ ਨਹੀਂ ਲਹਿੰਦਾ, ਉਹ ਇੱਥੇ ਆ ਕੇ ਹੀ ਲਹੂਗਾ। ਹਜੇ ਵੀ ਲੋਕਾਂ ਨੂੰ ਐਂ ਲੱਗੀ ਜਾਂਦਾ ਕਿ ਅਸੀਂ ਜਾਣਾ ਹੀ ਜਾਣਾ, ਅਸੀਂ ਜੇ ਕੈਨੇਡਾ ਨਹੀਂ ਗਏ ਤਾਂ ਅਸੀਂ ਮਰ ਜਾਂਗੇ, ਇੱਥੇ ਸਾਡੀ ਜ਼ਿੰਦਗੀ ਤਬਾਹ ਹੋ ਜੂਗੀ। ਸੋ ਬਹੁਤੇ ਲੋਕਾਂ ਨੂੰ ਜਿਹੜਾ ਕੈਨੇਡਾ ਦਾ ਭੂਤ ਉਹ ਚਿੰਬੜਿਆ ਵਾ ਹਜੇ ਵੀ। ਉਹ ਕਹਿੰਦੇ ਕੁਛ ਵੀ ਹੋ ਜੇ, ਚਾਹੇ ਸਾਨੂੰ ਨੌਕਰੀ ਨਾ ਮਿਲੇ, ਚਾਹੇ ਸਾਨੂੰ ਲਹਿੰਦਿਆਂ ਨੂੰ ਕੈਨੇਡਾ ਕੁਛ ਵੀ ਹੋ ਜੇ, ਪਰ ਅਸੀਂ ਕੈਨੇਡਾ ਲੈਂਡ ਕਰਨਾ ਹੀ ਕਰਨਾ, ਅਸੀਂ ਜਾਣਾ ਹੀ ਜਾਣਾ, ਕੋਈ ਮਰਜ਼ੀ ਸਿਚੁਏਸ਼ਨ ਹੋਵੇ ਉੱਥੇ। ਸੋ ਚਲੋ ਇਹ ਵੀ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਨੇ, ਕਈ ਲੋਕਾਂ ਨੂੰ ਕੈਨੇਡਾ ਦਾ ਭੂਤ ਹੁੰਦਾ। ਸੋ ਇਹ ਵੀ ਇੱਕ ਬੜਾ ਵੱਡਾ ਯਾਨੀ ਕਿ ਵੀ ਪੁਆਇੰਟ ਆ ਲੋਕਾਂ ਦੇ ਵਿੱਚ ਕਿ ਦੇਖਾ ਦਿਖਾਈ ਵਾਲਾ ਕਹਿ ਲਓ, ਕਿਸੇ ਨੂੰ ਦੇਖ ਕੇ ਕਿ ਅਸੀਂ ਜਾਣਾ ਕੈਨੇਡਾ ਜਾਣਾ ਹੀ ਜਾਣਾ। ਸੋ ਇਹ ਹੈਗਾ ਦੂਜਾ ਪੁਆਇੰਟ। ਜਿਹੜਾ ਪੁਆਇੰਟ ਆ, ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਇੰਡੀਆ ਦੇ ਵਿੱਚ ਨਸ਼ੇ ਬਹੁਤ ਨੇ ਜਾਂ ਪੰਜਾਬ ਦੇ ਵਿੱਚ ਨਸ਼ੇ ਬਹੁਤ ਆ ਜੀ, ਅਸੀਂ ਸਾਡੀ ਜ਼ਿੰਦਗੀ ਇੱਥੇ ਵਧੀਆ ਨਹੀਂ ਹੈਗੀ, ਸਾਨੂੰ depression ਹੋ ਰਿਹਾ ਕਿਉਂਕਿ ਸਾਡੇ ਅੱਗੇ ਦੀ ਟੈਨਸ਼ਨ ਸਾਨੂੰ ਆਉਂਦੀ ਹੈ ਕਿ ਅਸੀਂ ਕੀ ਕਰਾਂਗੇ ਪੰਜਾਬ ਦੇ ਵਿੱਚ, ਤੇ ਅਸੀਂ ਨਸ਼ੇ ਤੋਂ ਬਚਣ ਦੇ ਲਈ ਜਾਂ ਇਹਨਾਂ ਸਾਰੇ ਸਟ੍ਰੈਸ ਤੋਂ ਬਚਣ ਦੇ ਲਈ ਅਸੀਂ ਕੈਨੇਡਾ ਜਾ ਕੇ ਆਪਦੀ ਜ਼ਿੰਦਗੀ ਵਧੀਆ ਬਣਾਉਣ ਦਾ ਸੋਚਦੇ ਹਾਂ ਕਿ ਉੱਥੇ ਜਾ ਕੇ ਸਾਡੀ ਜ਼ਿੰਦਗੀ ਵਧੀਆ ਹੋਊਗਾ, ਕੋਈ ਨਸ਼ੇ ਪੱਤਿਆਂ ਤੋਂ ਦੂਰ ਰਵਾਂਗੇ ਤੇ ਮਾੜੇ ਕੰਮਾਂ ਤੋਂ, ਯਾਨੀ ਕਿ ਵੀ ਲੜਾਈ ਝਗੜੇ ਇੱਥੇ ਜਿਹੜੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਚੱਲ ਰਹੇ ਨੇ, ਉਹਨਾਂ ਤੋਂ ਵੀ ਬਹੁਤ ਸਾਰੇ ਲੋਕ ਪਰੇਸ਼ਾਨ ਆ ਕਿ ਯਾਰ ਅਸੀਂ ਇੱਥੇ ਬਹੁਤ ਤੰਗ ਆ, ਸਾਡੀ ਜ਼ਿੰਦਗੀ ਅੱਗੇ ਇੱਥੇ ਸੇਫ ਨਹੀਂ ਹੈਗੀ, ਵਧੀਆ ਨਹੀਂ ਹੈਗੀ, ਕਿ ਅਸੀਂ ਕੈਨੇਡਾ ਚੱਲੀਏ ਤੇ ਉੱਥੇ ਜਾ ਕੇ ਆਪਦੀ ਜ਼ਿੰਦਗੀ ਵਧੀਆ ਬਣਾਈਏ। ਇਹ ਵੀ ਇੱਕ ਬਹੁਤ ਵੱਡਾ ਪੁਆਇੰਟ ਰੱਖਿਆ ਲੋਕਾਂ ਨੇ। ਤੇ ਜੇ ਚੌਥੇ ਪੁਆਇੰਟ ਦੀ ਗੱਲ ਕਰੀਏ, ਉਹ ਹੈਗਾ ਬਹੁਤ ਸਾਰੇ ਬੱਚਿਆਂ ਨੂੰ ਮਾਂ ਪਿਓ ਦਾ ਦਬਾਅ ਹੁੰਦਾ ਕਿ ਯਾਰ ਮਾਂ ਪਿਓ ਪੁਸ਼ ਕਰ ਰਹੇ ਆ ਬੱਚਿਆਂ ਨੂੰ ਕਿ ਉਹਨਾਂ ਦਾ ਜਵਾਕ ਉੱਠ ਗਿਆ, ਉਹਨਾਂ ਦੇ ਬੱਚੇ ਉੱਠ ਗਏ, ਉਹਨਾਂ ਨੇ ਕੈਨੇਡਾ ਜਾ ਕੇ ਆਹ ਬਣਾਤਾ, ਉਹ ਬਣਾਤਾ, ਕਿ ਤੂੰ ਵੀ ਕੈਨੇਡਾ ਜਾ, ਬਸ ਆਈਲੈਟਸ ਕਰ ਤੇ ਉੱਥੇ ਜਾ ਕੇ ਸੈੱਟ ਹੋ, ਪੈਸੇ ਕਮਾ ਤੇ ਚੰਗੀ ਜ਼ਿੰਦਗੀ ਸਾਡੀ ਬਣਾ ਤੇ ਨਾਲੇ ਆਪਦੀ ਬਣਾ। ਬਹੁਤ ਸਾਰੇ ਬੱਚੇ ਨਹੀਂ ਵੀ ਆਉਣਾ ਚਾਹੁੰਦੇ ਹੁੰਦੇ ਦੋਸਤੋ, ਪਰ ਉਹਨਾਂ ਦੇ ਮਾਂ ਪਿਓ ਆ ਜਿਹੜੇ ਉਹ ਉਹਨਾਂ ਨੂੰ ਪੁਸ਼ ਕਰਦੇ ਆ ਕਿ ਵੀ ਤੁਸੀਂ ਕੈਨੇਡਾ ਜਾਓ, ਕੈਨੇਡਾ ਜਾ ਕੇ ਆਪਦਾ ਵਧੀਆ ਜ਼ਿੰਦਗੀ ਬਣਾਓ ਤੇ ਪੈਸੇ ਕਮਾਓ, ਹਨਾ। ਮੈਂ ਵੇਖਿਆ ਬਹੁਤ ਸਾਰੇ ਬੱਚੇ ਇੱਥੇ ਆਉਂਦੇ ਆ ਕਿ ਯਾਰ ਮੇਰਾ ਮੈਂ ਤਾਂ ਨਹੀਂ ਆਉਣਾ ਚਾਹੁੰਦਾ ਸੀ, ਪਰ ਮੇਰੇ ਘਰਦਿਆਂ ਨੂੰ ਸੀਗਾ ਕਿ ਮੈਂ ਕੈਨੇਡਾ ਜਾਵਾਂ। ਸੋ ਇਹ ਵੀ ਇੱਕ ਕਾਰਨ ਆ ਕਿ ਬੱਚੇ ਜਿਹੜੇ ਕੈਨੇਡਾ ਆ ਰਹੇ ਆ ਅੱਜ ਦੇ ਟਾਈਮ 'ਚ, ਸਟਿਲ ਉਹਨਾਂ ਦੇ ਮਾਪੇ ਜਿਹੜੇ ਉਹ ਦੂਜਿਆਂ ਨੂੰ ਦੇਖ ਦੇਖ ਕੇ ਆਪਦੇ ਬੱਚਿਆਂ ਨੂੰ ਬਾਹਰ ਭੇਜ ਕੇ ਰਾਜੀ ਨੇ। ਸੋ ਚਲੋ ਉਹਨਾਂ ਦੀ ਜ਼ਿੰਦਗੀ ਆ, ਉਸ ਹਿਸਾਬ ਨਾਲ ਇੱਥੇ ਆ ਕੇ ਦੇਖ ਲੈਣਗੇ ਕੀ ਬਣਦਾ। ਹੋਰ ਜਿਹੜਾ ਮਤਲਬ ਕਿ ਪੰਜਵਾਂ ਪੁਆਇੰਟ ਲਾ ਲਓ ਤੁਸੀਂ, ਇਹ ਹੈਗਾ ਕਿ ਕਈ ਲੋਕ ਜਿਹੜੇ, ਕਈ ਬੱਚੇ ਕਹਿੰਦੇ ਆ ਕਿ ਇੱਥੇ ਰਿਸ਼ਵਤਖੋਰੀ ਚੱਲਦੀ ਆ, ਮਤਲਬ ਕਿ ਸਰਕਾਰ ਵਧੀਆ ਨਹੀਂ ਹੈਗੀ, ਕੰਮ ਨਹੀਂ ਹੁੰਦੇ ਸਾਡੇ, ਹਰ ਕੰਮ ਰਿਸ਼ਵਤ ਲੈ ਕੇ ਹੁੰਦਾ, ਹਰ ਕੰਮ ਦੇ ਵਿੱਚ ਕਰਪਸ਼ਨ ਆ, ਮਤਲਬ ਇੰਡੀਆ ਦੇ ਵਿੱਚ ਕੋਈ ਵੀ ਸਿਸਟਮ ਆ ਜਿਹੜਾ ਉਹ ਰਾਈਟ ਨਹੀਂ ਹੈਗਾ। ਸੋ ਵਧੀਆ ਇੱਕ ਸਿਸਟਮ ਨਾਲ ਜ਼ਿੰਦਗੀ ਜਿਉਣ ਲਈ ਅਸੀਂ ਕੈਨੇਡਾ ਜਾਣਾ ਜਾਂ ਅਸੀਂ ਕਿਸੇ ਵੀ ਹੋਰ ਕੰਟਰੀ ਦੇ ਵਿੱਚ ਜਾਣਾ ਕਿ ਇੰਡੀਆ ਦੇ ਵਿੱਚ ਇਹ ਝੰਜਟਾਂ ਨਾਲੋਂ ਬਚ ਸਕੀਏ। ਪੁਲਿਸ ਦੇ ਝੰਜਟ ਹੁੰਦੇ ਆ, ਕੋਈ ਕੰਮ ਨਹੀਂ ਹੁੰਦਾ ਬੰਦੇ ਦਾ, ਕੋਈ ਕਚਹਿਰੀਆਂ ਦੇ ਕੰਮ ਆ ਉਹ ਰਿਸ਼ਵਤ ਲਏ ਤੋਂ ਬਿਨਾਂ ਨਹੀਂ ਹੁੰਦੇ, ਕੋਈ ਵੀ ਕੋਰਟ ਕਚਹਿਰੀ ਦੇ ਕੰਮ ਆ ਜਾਂ ਤੁਹਾਡੇ ਹੋਰ ਕੋਈ ਵੀ ਮਸਲੇ ਆ ਇੰਡੀਆ ਦੇ ਜਾਂ ਪੰਜਾਬ ਦੇ ਵਿੱਚ, ਉਹ ਇੱਕ ਚੰਗੇ ਤਰੀਕੇ ਨਾਲ ਨਹੀਂ ਸੁਲਝਾਏ ਜਾਂਦੇ ਤੇ ਉਹਨਾਂ ਚੀਜ਼ਾਂ ਤੋਂ ਤੰਗ ਆ ਕੇ ਕਈ ਲੋਕ ਬਾਹਰ ਆ ਕੇ ਆਪਦੀ ਜ਼ਿੰਦਗੀ ਜਿਉਣਾ ਚਾਹੁੰਦੇ ਆ। ਸੋ ਅਲੱਗ-ਅਲੱਗ ਮੈਟਰ ਆ, ਅਲੱਗ-ਅਲੱਗ ਤਰ੍ਹਾਂ ਤੋਂ ਲੋਕ ਤੰਗ ਨੇ ਕਿ ਉਹਨਾਂ ਦੀ ਕੀ ਕੀ ਹਨਾ ਪ੍ਰੋਬਲਮਸ ਨੇ, ਕੀ ਉਹ ਸੋਚਦੇ ਆ ਅੱਗੇ ਆਪਦੀ ਜ਼ਿੰਦਗੀ ਦੇ ਵਿੱਚ। ਜਿਹੜਾ ਛੇਵਾਂ ਪੁਆਇੰਟ ਹੈਗਾ, ਬਹੁਤੇ ਲੋਕ ਸ਼ੋਸ਼ੇਬਾਜ਼ੀ ਕਰਕੇ ਆਉਂਦੇ ਆ, ਉਹਨਾਂ ਦਾ ਸਾਰਾ ਕੁਝ ਸਰਦਾ ਹੁੰਦਾ, ਇੰਡੀਆ ਸਭ ਕੁਝ ਵਧੀਆ ਹੁੰਦਾ, ਪਰ ਉਹ ਸ਼ੋਸ਼ੇਬਾਜ਼ੀ ਲੋਕਾਂ ਨੂੰ ਦੇਖ ਦਿਖਾਈਆ ਕਰਕੇ ਕਿ ਹਾਂ ਅਸੀਂ ਇੰਸਟਾਗ੍ਰਾਮ ਤੇ ਰੀਲਾਂ ਪਾਵਾਂਗੇ, ਫੋਟੋਆਂ ਪਾਵਾਂਗੇ, ਲੋਕਾਂ ਨੂੰ ਦਿਖਾਵਾਂਗੇ ਕਿ ਅਸੀਂ ਕੈਨੇਡਾ 'ਚ ਰਹਿੰਦੇ ਹਾਂ, ਜਾਂ ਅਸੀਂ ਇੱਦਾਂ ਦੀ ਮਤਲਬ ਕਿ ਸੋਸ਼ਲ ਲਾਈਫ ਵਧੀਆ ਲੋਕਾਂ ਨੂੰ ਦਿਖਾਉਣ ਦੇ ਲਈ ਹੀ ਕੈਨੇਡਾ ਆਉਂਦੇ ਆ, ਬਲਕਿ ਉਹਨਾਂ ਦਾ ਸਰਦਾ ਹੁੰਦਾ, ਸਭ ਕੁਝ ਵਧੀਆ ਹੁੰਦਾ ਇੰਡੀਆ ਦੇ ਵਿੱਚ। ਬਹੁਤੇ ਲੋਕਾਂ ਨੂੰ ਸੋਸ਼ਲ ਮੀਡੀਆ ਦਾ ਚਸਕਾ ਹੁੰਦਾ ਕਿ ਅਸੀਂ ਲੋਕਾਂ ਨੂੰ ਦਿਖਾਉਣਾ ਬਹੁਤ ਵਧੀਆ ਸਾਡੀ ਜ਼ਿੰਦਗੀ ਆ ਜਾਂ ਇੱਦਾਂ, ਉਹ ਲੋਕ ਇੱਦਾਂ ਵੀ ਫਸ ਜਾਂਦੇ ਆ, ਕੈਨੇਡਾ ਆਉਣਾ ਚਾਹੁੰਦੇ ਆ ਕਿ ਯਾਰ ਉੱਥੇ ਤਾਂ ਪਤਾ ਨਹੀਂ ਕੀ ਆ। ਪਰ ਜਿਹੜੇ ਲੋਕ ਇੱਥੇ ਕੋਈ ਜੋਬਾਂ ਕਰਦੇ ਆ, ਕਲੀਨਿੰਗ ਦੀ ਜੋਬ ਕਰਦੇ ਆ, ਕੋਈ ਹੋਰ ਲੋਕ ਬਹੁਤ ਔਖੀਆਂ ਔਖੀਆਂ ਜੋਬਾਂ ਕਰਦੇ ਆ, ਉਹ ਕੋਈ ਨਹੀਂ ਦਿਖਦਾ ਕਿਸੇ ਨੂੰ, ਉਹ ਕੋਈ ਨਹੀਂ ਦਿਖਾਉਂਦਾ ਹੁੰਦਾ। ਸਿਰਫ ਵਧੀਆ ਲੈਂਬਰਗਿਨੀ ਵਾਲੀਆਂ, ਚੈਲੰਜਰਾਂ ਵਾਲੀਆਂ ਰੀਲਾਂ ਤੁਹਾਨੂੰ ਮਿਲ ਜਾਣਗੀਆਂ। ਸੋ ਇਹ ਵੀ ਇੱਕ ਹਰ ਕਿਸੇ ਦੀ ਸੋਚ ਹੁੰਦੀ ਆ, ਬਹੁਤ ਤਰ੍ਹਾਂ ਦੇ ਲੋਕ ਨੇ, ਪਰ ਅੱਜ ਵੀ ਲੋਕ ਜਿਹੜੇ ਉਹ ਕੈਨੇਡਾ ਆਉਣ ਤੋਂ ਨਹੀਂ ਹਟ ਰਹੇ ਤੇ ਪੰਜਾਬ ਖਾਲੀ ਹੋ ਰਿਹਾ ਹਰ ਦਿਨੋਂ ਦਿਨ, ਹਨਾ। ਚਲੋ ਬਿਹਤਰ ਜ਼ਿੰਦਗੀ ਬਣਾਉਣ ਲਈ ਹਰ ਕੋਈ ਆਉਂਦਾ, ਪਰ ਹਰ ਕਿਸੇ ਨੂੰ ਉਹ ਬਿਹਤਰ ਜ਼ਿੰਦਗੀ ਨਹੀਂ ਮਿਲਦੀ। ਇਹ ਤੁਸੀਂ ਗੱਲ ਯਾਦ ਰੱਖਿਓ, ਹਰ ਕਿਸੇ ਦੀ ਆਪਣੀ ਆਪਣੀ ਸਿਚੁਏਸ਼ਨ ਹੁੰਦੀ ਆ, ਆਪਣੇ ਆਪਣੇ ਯਾਨੀ ਕਿ ਸੈਟਅਪ ਹੁੰਦਾ ਕਿ ਕਿੱਦਾਂ ਉਹ ਜ਼ਿੰਦਗੀ ਸੈਟਅਪ ਕਰਦਾ। ਪਰ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦੇ ਨੂੰ ਉਹ ਵਧੀਆ ਜ਼ਿੰਦਗੀ ਨਹੀਂ ਮਿਲ ਰਹੀ ਜਿਹੜੀ ਉਹ ਬੰਦਾ ਸੋਚ ਕੇ ਕੈਨੇਡਾ ਦੇ ਵਿੱਚ ਆਉਂਦਾ। ਪਰ ਹਾਂ, ਹੌਲੀ ਹੌਲੀ ਸਥਿਤੀ ਬੈਟਰ ਹੋ ਸਕਦੀ ਆ, ਠੀਕ ਹੈ, ਵਧੀਆ ਤੁਸੀਂ ਆਓ, ਪਰ ਦੇਖਾ ਦਿਖਾਈ ਕਰਕੇ ਨਾ ਆਓ। ਜੋ ਤੁਹਾਨੂੰ ਲੱਗਦਾ ਵੀ ਤੁਹਾਡਾ ਕੀ ਸਹੀ ਆ, ਫਿਊਚਰ ਤੁਹਾਡਾ ਹੈਗਾ, ਤਾਂ ਤੁਸੀਂ ਕੈਨੇਡਾ ਆ ਕੇ ਆਪਦੀ ਜਿਹੜੀ ਜ਼ਿੰਦਗੀ ਹੈ ਸ਼ੁਰੂ ਕਰੋ। ਨਹੀਂ ਤੁਸੀਂ ਜਿੱਥੇ ਹੈਗੇ ਆ, ਸੈਟਲ ਹੈਗੇ ਆ, ਉੱਥੇ ਹੀ ਰਹੋ ਤੇ ਆਪਦੀ ਵਧੀਆ ਜ਼ਿੰਦਗੀ ਉੱਥੇ ਹੀ ਕੱਢੋ। ਧੰਨਵਾਦ ਮਿੱਤਰੋ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ। ਧੰਨਵਾਦ।